ਆਨੰਦ ਮਾਣ ਰਹੇ ਸੀਗੇ, ਧੁੱਪ ਨਿਕਲੀ ਹੋਈ ਸੀ ਬਹੁਤ ਜ਼ਿਆਦਾ। ਹੂੰ ਹੂੰ
ਬੰਦ ਕਰੋ, ਨਹੀਂ ਬਣਾ।
ਚੱਲ ਠੀਕ ਆ, ਵੇਟ ਤਾਂ ਕਰ ਫਿਰ, ਆ ਛੱਡ ਤਾਂ ਸਹੀ ਫਿਰ। ਅੱਛਾ ਚੱਲ ਫਿਰ ਦੱਸ ਦਈਏ ਵੀ ਕੀ ਹੋਇਆ, ਆਪਾਂ ਇਹਨਾਂ ਨੂੰ ਪਹਿਲਾਂ ਦੱਸ ਦਈਏ। ਉਧਰ ਦੱਸ ਤਾਂ ਦਈਏ, ਵੇਖ ਪੱਗ ਹਿੱਲੀ ਜਾਂਦੀ ਆ ਮੇਰੀ ਸਾਰੀ।
ਖੇਲ ਖੇਲ ਖੇਲ।
ਪਤਾ ਕੀ ਹੋਈ ਜਾਂਦਾ, ਕਹਿੰਦਾ ਫੁੱਟਬਾਲ ਖੇਲਣਾ, ਕਹਿੰਦਾ ਮੇਰੇ ਨਾਲ ਪਹਿਲਾਂ ਫੁੱਟਬਾਲ ਖੇਡੋ। ਮੈਂ ਕਿਹਾ ਤਾਂ ਆਪਾਂ ਥੋੜਾ ਚਿਰ ਲਾਈਵ ਆਉਂਦੇ ਆ ਤੇ ਵੀ ਫਿਰ ਫੁੱਟਬਾਲ ਖੇਡਦੇ ਆ। ਔਰ ਉਹ ਕਾਈਟ, ਉਹ ਕਾਈਟ, ਕਾਈਟ ਉਧਰ ਹੋਵੇਗਾ, ਚੈੱਕ ਕਰੋ ਵੀ ਕਾਈਟ ਆਊਗਾ। ਤੇ ਅੱਜ ਧੁੱਪ ਬਹੁਤ ਸੋਹਣੀ ਲੱਗੀ ਸੀ ਅੱਜ, ਤੇ ਹਲਕਾ ਹਲਕਾ ਨਿੱਘ ਜਿਹਾ ਸੀਗਾ ਧੁੱਪ ਦਾ, ਤੇ ਹਵਾ ਵੀ ਠੰਡੀ ਚੱਲੀ ਜਾਂਦੀ ਆ। ਠੰਡ ਬਹੁਤ ਸੀ ਸਵੇਰੇ, ਤਾਂ ਕਹਿ ਲਓ ਬਈ ਕੁਝ ਵੀ ਨਹੀਂ ਦਿਖਦਾ ਸੀਗਾ। ਉਹ ਦੇਖ ਕਾਈਟ ਉਡਾਉਣਾ, ਤੇ ਉਹ ਆਪਣੇ ਉਧਰ ਉਹ ਵੇਖ ਨਾ ਉੱਪਰ, ਉਹ ਉਹ ਪਿਆਰੋ ਨਾਨੀ ਕਾ ਚੁਬਾਰਾ ਆ ਜਾਂਦਾ ਵਿੱਚ, ਫਿਰ ਉਹ ਕਾਈਟ ਉੱਡਦਾ ਨਹੀਂ ਆ। ਆ ਦੇਖ, ਆ ਆਊਗਾ, ਫਿਰ ਆਪਾਂ ਲੁੱਟ ਕੇ ਚੜਾਵਾਂਗੇ ਪਤੰਗ। ਤੇ ਇੱਕ ਕਾਈਟ ਆ ਗਿਆ ਤੇ ਉੱਪਰ ਦੀ ਲੰਘ ਜਾਣਾ। ਗੁੰਦਾ ਜਾ ਦੇਖਾ ਪਕੜ ਆ, ਉਹ ਜਾਂਦਾ। ਤੁਹਾਨੂੰ ਮੈਂ ਦਿਖਾ ਦਿਆਂ ਯਾਰ, ਉਹ ਜਾਂਦਾ ਇੱਕ, ਉਹ ਕੱਟ ਕੇ ਜਾ ਰਿਹਾ ਉੱਪਰ ਕਾਈਟ, ਦਿਖਦਾ ਪਿਆ ਤੁਹਾਨੂੰ? ਧਿਆਨ ਨਾਲ ਦੇਖੋ ਤੁਸੀਂ। ਤੇ ਉੱਪਰ ਦੀ ਲੰਘ ਗਿਆ ਉਹ, ਲੰਘ ਗਈ ਡੋਰ ਉਹਦੀ, ਲੰਘ ਗਈ, ਲੰਘ ਗਈ, ਲੰਘ ਗਈ, ਲੰਘ ਗਈ, ਲੰਘ ਗਈ, ਲੰਘ ਗਈ। ਉਹ ਫੜ ਲਿਆ, ਡੋਰ ਲੰਘ ਚੱਲੀ ਸੀ ਤੇ ਅਸੀਂ ਉਹ ਫੜ ਲਿਆ ਕਾਈਟ, ਹੋਵੇ ਉਹ ਫੜ ਲਿਆ ਹੋਵੇ। ਤੇ ਪਲਾਸਟਿਕ ਦੀ ਡੋਰ ਨਾਲ ਪਤੰਗ ਚੜਾਉਣੋਂ ਲੋਕ ਹਟਦੇ ਨਹੀਂ ਯਾਰ। ਆਹ ਹੈਗੀ ਅੰਦਰ ਪਈ ਐ ਇੱਥੇ। ਹਾਂ ਲੈ, ਮੈਨੂੰ ਲੱਗਿਆ ਸੀਗਾ ਕਿ ਉੱਪਰ ਦੀ ਲੰਘ ਜਾਣਾ ਪਤੰਗ, ਤੇ ਅਸੀਂ ਫੜ ਹੀ ਲਿਆ। ਗੁੰਦਾਜ ਹੁਣੇ ਰੋਈ ਜਾਂਦਾ ਸੀਗਾ ਹੈ। ਤੇ ਵੀ ਤੇ ਉਹ ਫਿਰ ਥੱਲੇ ਡਿੱਗ ਜਾਣਾ, ਵੇਟ ਕਰ ਇੱਕ ਮਿੰਟ। ਤੇ ਓਕੇ ਜੀ, ਫਿਰ ਬਾਏ ਬਾਏ, ਆਪਾਂ ਮਿਲਦੇ ਹਾਂ ਜਲਦੀ।
ਪਾਪਾ ਤੁਹਾਡੇ ਸੁਪਰਮੈਨ ਹਨਾ। ਮੈਂ ਵੀ ਡਾਲੂੰਗਾ।